ਆਜੋ। ਪਹਿਲਾਂ ਮੇਰੇ ਕੋਲ। ਸਤਿ ਸ੍ਰੀ ਅਕਾਲ ਵੀਰਿਓ, ਆਪਣੇ ਪੰਜਾਬ ਦੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਵੀਰਿਓ, ਇੱਥੇ ਅੱਜ ਮੈਂ ਸਭ ਤੋਂ ਖਾਸ ਜੋ ਤੁਹਾਡੇ ਨਾਲ ਵਿਚਾਰ ਸਾਂਝਾ ਕਰ ਰਿਹਾ ਹਾਂ ਕਿ ਅਸੀਂ ਇੱਕ 3-4 ਦਿਨ ਪਹਿਲਾਂ ਮੁਹਿੰਮ ਚਲਾਈ ਹੈ ਪੂਰੇ ਪੰਜਾਬ ਦੇ ਵਿੱਚ, ਜੋ ਅਸੀਂ ਇਦਾਂ ਦੇ ਬੋਰਡ ਲਗਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਜੋ ਲੋਕ ਨਸ਼ੇ ਵੇਚ ਰਹੇ ਹਨ, ਉਹਨਾਂ ਦੇ ਸਰੇਆਮ ਬੋਰਡਾਂ ਦੇ ਉੱਤੇ ਨਾਂ ਲਿਖਾ ਕੇ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਹਰ ਚੌਂਕ ਦੇ ਵਿੱਚ ਲਗਾਏ ਹਨ। ਔਰ ਜਿਵੇਂ ਕਿ ਬੋਰਡ ਇਹ ਸਾਹਮਣੇ ਅਸੀਂ ਲਗਾਇਆ ਹੋਇਆ ਹੈ, ਇਸ ਦੇ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਂਦਾ ਹਾਂ ਵੀਰਿਓ ਕਿ ਜਿਵੇਂ ਇਸ ਵਿੱਚ ਅਸੀਂ ਬਾਈ ਨੇਮ ਉਹਨਾਂ ਦੇ ਨਾਮ ਲਿਖੇ ਹੋਏ ਹਨ ਜੋ ਨਸ਼ੇ ਦੀ ਤਸਕਰੀ ਕਰਦੇ ਹਨ। ਜਿਵੇਂ ਅਮਨ ਵੇਰਕਾ ਮੇਨ ਸਮਗਲਰ ਹੈ ਅੰਮ੍ਰਿਤਸਰ ਦਾ, ਸੇਰਾ ਸੇਖੜੀਆ ਮੁਹੱਲਾ, ਚਿੰਟੂ, ਐਵੇਂ ਰਿੰਕਾ, ਸਾਰੇ ਹੀ ਨਸ਼ਾ ਵੇਚਣ ਵਾਲੇ ਬਾਈ ਨੇਮ ਅਸੀਂ ਬੋਰਡ ਛਪਾ ਕੇ ਅਤੇ ਜ਼ਿਲ੍ਹੇ ਦੇ ਹਰ ਕਸਬੇ ਦੇ ਵਿੱਚ ਲਾਏ ਹਨ। ਜਿਵੇਂ ਕਿ ਇੱਥੋਂ ਤੱਕ ਕਿ ਗੁਰਦਾਸਪੁਰ ਜੇਲ੍ਹ ਦੇ ਵਿੱਚ ਵੀ ਜੋ ਸਮੈਕ ਵਿਕ ਰਹੀ ਹੈ, ਜੋ ਲੋਕ ਵੇਚ ਰਹੇ ਹਨ, ਉਹਨਾਂ ਦੇ ਨਾਮ ਹੀ ਅਸੀਂ ਬਾਈ ਨੇਮ ਬੈਰਕਾਂ ਲਿਖਾ ਕੇ, ਜਿਵੇਂ ਕਿ ਪਵਨ ਪੁੱਤਰ ਖੇਤਰੀ ਬੈਰਕ ਨੰਬਰ 6, ਜਗਰੂਪ ਬੈਰਕ ਨੰਬਰ 4 ਬੱਲੀ, ਐਵੇਂ ਸਾਰਿਆਂ ਤੇ ਹੀ ਅਸੀਂ ਮਤਲਬ ਇਹਨਾਂ ਨੂੰ ਉਜਾਗਰ ਕੀਤਾ ਹੈ। ਜਿਵੇਂ ਸਿਵਲ ਹਸਪੀਟਲ ਦੇ ਵਿੱਚ ਨਸ਼ਾ ਛਡਾਊ ਕੇਂਦਰ ਸਰਕਾਰ ਨੇ ਖੋਲ੍ਹੇ ਹਨ, ਪਰ ਉੱਥੇ ਵੀ 1200 ਰੁਪਏ ਦੀ ਬਲੈਕ ਦੇ ਵਿੱਚ ਉਹ ਗੋਲੀਆਂ ਵਿਕਦੀਆਂ ਹਨ, ਜਿਹੜੀਆਂ ਨਸ਼ਾ ਛਡਾਉਣ ਲਈ ਸਰਕਾਰ ਨੇ ਸਿਵਲ ਹਸਪੀਟਲਾਂ ਨੂੰ ਸਪਲਾਈ ਕਰਦੀ ਹੈ। ਸੋ ਇੱਥੇ ਵੀਰਿਓ, ਮੈਂ ਸਭ ਤੋਂ ਖਾਸ ਗੱਲ ਜੋ ਤੁਹਾਡੇ ਨਾਲ ਇੱਥੇ ਕਰਨੀ ਚਾਹੁੰਦਾ ਹਾਂ ਕਿ ਅਸੀਂ ਆਓ ਸਾਰੇ ਹੀ ਨੌਜਵਾਨ ਵੀਰ ਰਲ ਕੇ ਆਪਾਂ ਇਦਾਂ ਦੇ ਉਪਰਾਲੇ ਕਰੀਏ, ਕਿਉਂਕਿ ਅੱਜ ਪੰਜਾਬ ਨੂੰ ਸਭ ਤੋਂ ਵੱਧ ਲੋੜ ਹੈ, ਅਗਰ ਲੋੜ ਹੈ ਤੇ ਉਹ ਇਹੀ ਹੈ ਕਿ ਅਸੀਂ ਨਸ਼ਿਆਂ ਤੋਂ ਪੰਜਾਬ ਨੂੰ ਮੁਕਤ ਕਰਾਈਏ। ਕਿਉਂਕਿ ਵੀਰਿਓ, ਇੱਥੇ ਮੈਂ ਆਪਣੇ ਜਜ਼ਬਾਤੀ ਹੋ ਕੇ ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਦਾ ਹਾਂ ਕਿ ਕਿਸੇ ਟਾਈਮ ਪੰਜਾਬ ਜੋ ਉੱਥੋਂ ਦੇ ਨੌਜਵਾਨ, ਸਾਡੇ ਪੰਜਾਬ ਦੇ ਨੌਜਵਾਨ ਗੱਭਰੂ ਜੋ ਫੌਜ ਦੇ ਵਿੱਚ, ਆਰਮੀ ਦੇ ਵਿੱਚ, ਖੇਡਾਂ ਦੇ ਵਿੱਚ ਜਿਨ੍ਹਾਂ ਨੇ ਆਪਣਾ ਨਾਮ ਕਮਾਇਆ ਹੈ, ਔਰ ਪੁਰਾਣੇ ਇਤਿਹਾਸ ਵੱਲ ਅਸੀਂ ਝਾਤੀ ਮਾਰੀਏ ਅਤੇ ਕਈ ਮਹਾਨ ਕੁਰਬਾਨੀਆਂ, ਮਹਾਨ ਸ਼ਹੀਦੀਆਂ, ਮਹਾਨ ਇੱਥੋਂ ਤੱਕ ਕਿ ਲਾਹੌਰ ਵਾਲਾ ਕਿਲ੍ਹਾ ਕਦੇ ਸਾਡਾ ਅਖਵਾਉਂਦਾ ਸੀ ਪੰਜਾਬ ਦਾ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਪੂਰੇ ਏਸ਼ੀਆ ਦੇ ਵਿੱਚ ਰਾਜ ਕੀਤਾ। ਔਰ ਅੱਜ ਸਭ ਤੋਂ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅੱਜ ਅਸੀਂ ਪੰਜਾਬ ਸਾਡਾ ਨਸ਼ਿਆਂ ਦੀ ਮੰਡੀ ਦੇ ਨਾਲ ਮਸ਼ਹੂਰ ਹੈ। ਪੰਜਾਬ ਦੀ ਨੌਜਵਾਨ ਜੋ ਜਨਰੇਸ਼ਨ ਹੈ, ਉਹ ਨਸ਼ਿਆਂ ਦੇ ਵਿੱਚ ਜ਼ਿੰਦਗੀਆਂ ਆਪਣੀਆਂ ਨੂੰ ਗ੍ਰਸਤ ਕਰ ਰਹੀ ਹੈ। ਔਰ ਸੋ ਵੀਰਿਓ, ਆਓ ਸਾਰੇ ਰਲ ਕੇ ਜਿਵੇਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਬੋਰਡ ਲਗਾਏ ਹਨ, ਐਵੇਂ ਅਸੀਂ ਸਾਰੇ ਕੈਮਰਾ, ਐਵੇਂ ਅਸੀਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਐਵੇਂ ਹੀ ਅਸੀਂ ਬੋਰਡ ਲਗਾਈਏ।
ਔਰ ਇਸ ਤੋਂ ਬਾਅਦ ਅਸੀਂ ਡੇਰਾ ਬਾਬਾ ਨਾਨਕ ਜੋ ਬਾਰਡਰ ਏਰੀਆ ਹੈ, ਕਪੂਰਥਲਾ, ਅੰਮ੍ਰਿਤਸਰ, ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਐਵੇਂ ਬੋਰਡ ਲਗਾਵਾਂਗੇ। ਸੋ ਵੀਰਿਓ, ਆਓ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਖਾਸ ਕਰ ਨੌਜਵਾਨ ਵੀਰਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਸਾਡੇ ਨਾਲ ਚਲੋ, ਹਰ ਸ਼ਹਿਰ ਦੇ ਵਿੱਚ ਲਾਮਬੰਦ ਹੋਵੋ, ਇਕਜੁੱਟ ਹੋਵੋ, ਇੱਕ ਮੈਜੋਰਿਟੀ 'ਚ ਇਕੱਠੇ ਹੋਵੋ। ਔਰ ਅਸੀਂ ਆ ਰਹੇ ਹਾਂ, ਤੁਹਾਡੇ ਸ਼ਹਿਰਾਂ ਦੇ ਵਿੱਚ ਵਾਰੀ-ਵਾਰੀ ਆ ਰਹੇ ਹਾਂ ਔਰ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਔਰ ਐਵੇਂ ਹੀ ਅਸੀਂ ਬੋਰਡ ਲਗਾ ਕੇ ਜਿੰਨੇ ਪੰਜਾਬ ਦੇ ਵਿੱਚ ਨਸ਼ਾ ਲੋਕ ਵੇਚ ਰਹੇ ਹਨ, ਉਹਨਾਂ ਦੇ ਨਾਮ ਉਜਾਗਰ ਕਰਾਂਗੇ। ਅਗਰ ਫਿਰ ਵੀ ਸਰਕਾਰ ਨੇ ਸਾਡਾ ਸਾਥ ਨਾ ਦਿੱਤਾ ਅਤੇ ਪੰਜਾਬ ਦੀ ਪਾਰਲੀਮੈਂਟ ਦੇ ਸਾਹਮਣੇ ਬੋਰਡ ਲਗਾਵਾਂਗੇ ਜਾ ਕੇ ਨਸ਼ੇ ਵੇਚਣ ਵਾਲਿਆਂ ਦੇ। ਸੋ ਇਸ ਦੇ ਨਾਲ ਹੀ ਮੈਂ ਅਖੀਰ ਇਹੀ ਕਹਿਣੀ ਚਾਹੁੰਦਾ ਹਾਂ ਕਿ ਉਹ ਮਾਵਾਂ ਜਿਨ੍ਹਾਂ ਨੇ ਆਪਣੇ ਬੱਚੇ ਗਵਾਏ ਹਨ, ਉਹ ਭੈਣਾਂ ਜਿਨ੍ਹਾਂ ਦੇ ਭਰਾ ਨਸ਼ਿਆਂ 'ਚ ਗ੍ਰਸਤ ਹੋਏ ਹਨ, ਬਰਬਾਦ ਹੋਏ ਹਨ, ਅਤੇ ਉਹ ਔਰਤਾਂ ਜਿਨ੍ਹਾਂ ਦੇ ਪਤੀ, ਉਹ ਪਤਨੀਆਂ ਜਿਨ੍ਹਾਂ ਦੇ ਸਿਰਾਂ ਦੇ ਮਹਿਤਾਜ ਜੋ ਨਸ਼ੇ ਖਾ ਖਾ ਕੇ, ਅਜੇ ਕੁਝ ਔਰਤਾਂ ਸਾਡੇ ਕੋਲ ਐਵੇਂ ਦੀਆਂ ਆਉਂਦੀਆਂ ਜਿਨ੍ਹਾਂ ਦੇ ਚੂੜੇ ਵੀ ਨਹੀਂ ਲਾਹੇ ਔਰ ਉਹਨਾਂ ਦੇ ਤਲਾਕ ਹੋ ਜਾਂਦੇ ਹਨ ਨਸ਼ਿਆਂ ਦੇ ਕਾਰਨ। ਸੋ ਵੀਰਿਓ, ਆਓ ਇਸ ਜ਼ਹਿਰ ਨੂੰ, ਇਸ ਕੋਹੜ ਨੂੰ ਅਸੀਂ ਪੰਜਾਬ ਦੇ ਵਿੱਚੋਂ ਕੱਢੀਏ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਸੋ ਇਸ ਦੇ ਨਾਲ ਹੀ ਮੈਂ ਅਖੀਰ ਆਪਣੇ ਜਜ਼ਬਾਤਾਂ ਨਾਲ ਭਰੇ ਹੋਏ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂਗਾ। ਵੱਡਾ ਨਿੱਕਾ ਘੱਲੂਘਾਰਾ ਫਿਰ 1947, ਵੱਡਾ ਨਿੱਕਾ ਘੱਲੂਘਾਰਾ ਫਿਰ 1947, ਫਿਰ ਕਤਲੇਆਮ 84 ਦਾ ਤੇ ਹੁਣ ਨਸ਼ਿਆਂ ਦੀ ਵਾਰੀ। ਲੱਗਦਾ ਮੇਰੇ ਪੰਜਾਬ ਦੀ ਤਕਦੀਰ ਹੀ ਲਿਖਤੀ ਮਾੜੀ, ਲੱਗਦਾ ਮੇਰੇ ਪੰਜਾਬ ਦੀ ਤਕਦੀਰ ਹੀ ਲਿਖਤੀ ਮਾੜੀ। ਪਰ ਹੁਣ ਇਸ ਤਕਦੀਰ ਨੂੰ ਬਦਲਣਾ ਹੈ, ਇਸ ਤਕਦੀਰ ਨੂੰ ਅਸੀਂ ਬਿਲਕੁਲ ਬਦਲ ਦੇਣਾ ਹੈ, ਪਰ ਅਗਰ ਤੁਸੀਂ ਸਾਰੇ ਹੀ ਨੌਜਵਾਨ ਵੀਰਾਂ ਦਾ ਸਾਨੂੰ ਸਾਥ ਹੋਏਗਾ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਆਓ ਵੀਰਿਓ, ਸਾਰੇ ਸਾਡੇ ਨਾਲ ਰਲੋ। ਔਰ ਮੈਂ ਸਭ ਦਾ ਭਲਾ ਹਿਊਮੈਨਿਟੀ ਕਲੱਬ ਔਰ ਆਪਣੀ ਜੋ ਨਸ਼ਿਆਂ ਦੇ ਬਰਖਲਾਫ ਅਸੀਂ ਮੁਹਿੰਮ ਚਲਾਈ ਹੈ, ਉਸ ਦੇ ਜਿੰਨੇ ਹੀ ਮੈਂਬਰ ਹੈ, ਉਹ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ। ਸੋ ਇਸ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।